ਸੁਖਵਿੰਦਰ ਸਿੰਘ ਸੈਨਾ ਦੇ ਕਤਲ ਨੂੰ ਲੈ ਕੇ ਪਰਿਵਾਰ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਰੋਡ ਦੇ ਉੱਪਰ ਧਰਨਾ ਜਿਹੜਾ ਲਗਾਇਆ ਗਿਆ ਹੈ ਇਹ ਸੋ ਰਾਜਨੀਤਿਕ ਪਾਰਟੀਆਂ ਦੇ ਵੱਖ-ਵੱਖ ਆਗੂ ਪਹੁੰਚ ਰਹੇ ਨੇ ਰਮੇਸ਼ ਸਿੰਘਲਾ ਕਾਂਗਰਸ ਤੋਂ ਉਹ ਮੇਰੇ ਸਾਬਕਾ ਮੰਤਰੀ ਨੇ ਜਿਹੜੇ ਉਹ ਪਹੁੰਚੇ ਨੇ ਤੇ ਹੋਰ ਵੀ ਵੱਖ-ਵੱਖ ਆਗੂ ਨੇ ਜਿਹੜੇ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਉਹ ਕੀ ਕਹਿੰਦੇ ਨੇ ਠੀਕ ਹੈ ਜੀ ਥੋੜਾ ਜਿਹਾ ਭੱਜਾ ਘਾਤ ਵਿੱਚ ਬੈਠ ਕੇ ਹਾਂ ਹਾਂ ਜੀ ਸਰ ਹਾਂ ਜੀ ਉਹ ਕੰਮ ਆ ਹਾਲ ਹੀ ਜਿਹੜਾ ਹੈ ਅਜੇ ਘਟਨਾ ਕਰਨ ਜਿਹੜਾ ਵਾਪਰਿਆ ਹੈਗਾ ਸਾਨੇ ਰ ਵਿੱਚ ਇੱਕ ਬਹੁਤ ਮੰਦ ਭਾਗ ਹੈਗਾ ਕੀ ਕਿਣਾ ਚੌਂ ਰਹੇ ਨੇ ਇਸ ਸੰਬੰਧ ਵਿੱਚ ਜਿਹੜਾ ਇਹ ਦਲਬਤੇ ਨੇ ਇਸ ਤਰ੍ਹਾਂ ਦੇ ਸਾਥ ਬਣਦੇ ਜਾ ਰਹੇ ਪੰਜਾਬ ਦੀ ਬਹੁਤ ਮਾੜੀ ਗੱਲ ਹੈ ਜਿਸ ਤਰੀਕੇ ਨਾਲ ਕੱਲ ਸਾਡੇ ਯੂਥ ਕਾਂਗਰਸ ਦੇ ਪੁਰਾਣੇ ਸਾਥੀ ਸੁਖਵਿੰਦਰ ਸਿੰਘ ਕਲਕੱਤਾ ਜੀ ਜੋ ਕਿ ਇਸ ਇਲਾਕੇ ਦੇ ਯੋਧੇ ਸੀ ਲੋਗਾਂ ਦੀ ਆਵਾਜ਼ ਨੂੰ ਤਕੜੇ ਤਰੀਕੇ ਨਾਲ ਚੱਕਦੇ ਸੀ ਹਮੇਸ਼ਾ ਆਪਣੇ ਲੋਗਾਂ ਨੂੰ ਮਜ਼ਬੂਤ ਕਰਨ ਵਾਸਤੇ ਸਰਕਾਰਾਂ ਦੀ ਕਚਹਿਰੀ ਵਿੱਚ ਗੱਲ ਰੱਖਦੇ ਸੀ ਸਰਪੰਚੀ ਵੱਲੇ ਵੀ ਉਹਨਾਂ ਦੇ ਕਾਗਜ਼ ਰੱਦ ਕਰਾਉਣ ਦੀ ਗੱਲ ਆਈ ਔਰ ਉਹਨਾਂ ਨੇ ਬੜੇ ਤਕੜੇ ਤਰੀਕੇ ਨਾਲ ਆਪਣੇ ਲੋਗਾਂ ਦੀ ਸੇਵਾ ਕਰਨ ਵਾਸਤੇ ਵੀੜਾ ਬੰਨ੍ਹਿਆ ਔਰ ਜੋ ਕੱਲ ਦਿਨ ਦਿਹਾੜੇ ਉਹਨਾਂ ਦਾ ਕਤਲ ਕੀਤਾ ਗਿਆ ਉਹ ਆਪਣੇ ਆਪ ਵਿੱਚ ਇੱਕ ਬਹੁਤ ਮਾੜੀ ਗੱਲ ਹੈ ਔਰ ਸਰਕਾਰ ਵੱਲੋਂ ਜੋ ਵੀ ਕਾਰਗੁਜ਼ਾਰੀ ਉਹ ਕਾਤਲਾਂ ਨੂੰ ਫੜਨ ਵਾਸਤੇ ਹੋਣੀ ਚਾਹੀਦੀ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਉਹ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਦਾ ਹੌਸਲਾ ਨਾ ਵਧੇ ਨਹੀਂ ਤਾਂ ਐਸੇ ਅੰਸਰ ਜਿਹੜੇ ਇਹ ਜੇ ਕੰਮ ਕਰਦੇ ਆ ਉਹਨਾਂ ਦੇ ਹੌਸਲੇ ਹੋਰ ਵੱਧ ਜਾਂਦੇ ਆ ਮੇਰਾ ਤਾਂ ਇਹ ਆਪਣਾ ਪਰਿਵਾਰ ਹੈ ਤੇ ਮੈਂ ਪਰਿਵਾਰਕ ਤੌਰ ਦੇ ਉੱਪਰ ਜੋ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਅਸੀਂ ਖੜੇ ਹਾਂ ਔਰ ਜੋ ਕਾਰਵਾਈ ਪਰਿਵਾਰ ਚਾਹੁੰਦਾ ਹੈ ਅਸੀਂ ਉਹਦੇ ਨਾਲ ਤਕੜੇ ਤਰੀਕੇ ਨਾਲ ਸਹਿਮਤ ਹਾਂ ਸਰ ਜਿਵੇਂ ਤੁਹਾਡੀ ਆਸ਼ਾਨ ਪੱਠਾ ਨਾਲ ਗੱਲ ਹੋਈ ਉਹ ਕਿ ਕੀ ਨਿਕਲ ਕੇ ਸਾਹਮਣੇ ਆ ਰਿਹਾ ਜੀ ਕਿ ਪੁਲਿਸ ਵੱਲੋਂ ਕਿਸੇ ਕਿਸੇ ਦੀ ਗੱਲ ਆ ਰਹੀ ਹੈ ਸਾਹਮਣੇ ਜੀ ਸਰ ਕੀ ਪੁਲਿਸ ਪ੍ਰਸ਼ਾਸਨ ਨਾਲ ਮੇਰੀ ਗੱਲਬਾਤ ਤੋਂ ਨਿਕਲ ਕੇ ਆਇਆ ਕਿ ਕੱਲ ਰਾਤ ਪਰਿਵਾਰ ਵੱਲੋਂ ਦੋ ਲੋਕਾਂ ਦੇ ਨਾਮ ਦਿੱਤੇ ਗਏ ਸੀ ਤੇ ਦੋ ਅਨਪਛਤਿਆਂ ਦੇ ਨਾਮ ਦਿੱਤੇ ਗਏ ਹਨ ਔਰ ਪ੍ਰਸ਼ਾਸਨ ਨੇ ਇੱਕ ਬੰਦੇ ਨੂੰ ਰਾਤ ਹੀ ਗ੍ਰਿਫਤਾਰ ਕੀਤਾ ਸੀ ਔਰ ਦੂਜੇ ਬੰਦੇ ਨੂੰ ਪ੍ਰਸ਼ਾਸਨ ਨੇ ਐਸਐਸਪੀ ਸਾਹਿਬ ਨੇ ਵਾਅਦਾ ਕੀਤਾ ਕਿ ਅਸੀਂ ਅੱਜ ਉਹਨੂੰ ਗ੍ਰਿਫਤਾਰ ਕਰ ਲਾਂਗੇ ਮੇਰਾ ਕਹਿਣ ਦਾ ਮਕਸਦ ਹੈ ਕਿ ਉਹਦੀ ਜੋ ਤਹਿਕੀਕਾਤ ਹੈ ਉਹਦੇ ਵਿੱਚ ਜਿਹੜੇ ਜਿਹੜੇ ਲੋਕਾਂ ਦਾ ਨਾਮ ਆਂਦਾ ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ ਪਰਚੇ ਦੇ ਵਿੱਚ ਤਾਂ ਕਿ ਜਿਹੜੇ ਲੋਕਾਂ ਨੇ ਕੰਮ ਕਰਾਇਆ ਹੈ ਜਿਸ ਗੱਲ ਕਰਕੇ ਕੰਮ ਹੋਇਆ ਉਸ ਦੇ ਲੋਕਾਂ ਦੇ ਹੌਸਲਿਆਂ ਨੂੰ ਟੋੜੀਏ ਔਰ ਐਸਾ ਪੰਜਾਬ ਕਿਉਂਕਿ ਪੰਜਾਬ ਦੁਬਾਰਾ ਖਾਲੇ ਦੇ ਨਹੀਂ ਦੇਖ ਸਕਦਾ ਕਿਉਂਕਿ ਕੱਲ ਤੋਂ ਹੀ ਜਦ ਤੋਂ ਇਹ ਕੰਮ ਹੋਇਆ ਸਾਡੇ ਸਾਰੇ ਇਸ ਇਲਾਕੇ ਦੀਆਂ ਮੰਡੀਆਂ ਦੇ ਵਿੱਚ ਸ਼ਹਿਰ ਦੇ ਵਿੱਚ ਪਿੰਡਾਂ ਵਿੱਚ ਇੱਕ ਲੋਕਾਂ ਦੇ ਵਿੱਚ ਬਹੁਤ ਸਾਰੀ ਨਿਰਾਸ਼ਾ ਵੀ ਹੈ ਤੇ ਲੋਕ ਲੋਕ ਸਹਮੇ ਪਏ ਲੋਕ ਡਰੇ ਪਏ ਲੋਗਾ ਦੇ ਮਨ ਚ ਇੱਕ ਡਰ ਤੇ ਭੈ ਦੀ ਭਾਵਨਾ ਪੈਦਾ ਹੋਈ ਹੈ ਤੋਂ ਇਸ ਕਰਕੇ ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਵੀ ਆਪਣੀ ਜ਼ਿੰਮੇਵਾਰੀ ਬਿਨਾਂ ਕਿਸੇ ਪੱਖਪਾਤ ਤੋਂ ਬਿਨਾਂ ਕਿਸੇ ਦਬਾਤ ਤੋਂ ਚੰਗੇ ਤਰੀਕੇ ਨਾਲ ਕਰਨੀ ਚਾਹੀਦੀ ਹੈ ਤਾਂ ਕਿ ਕਿਸੇ ਹੋਰ ਮਾਂ ਦਾ ਪੁੱਤ ਇਸ ਤਰੀਕੇ ਦੇ ਨਾਲ ਗੁਰੂ ਮਹਾਰਾਜ ਦੇ ਚਰਨਾਂ ਚਾਹੁੰਦਾ ਪੰਜਾਬ ਦੇ ਵਿੱਚ ਲਗਾਤਾਰ ਗੈਂਗਵਾਰ ਵਧ ਰਿਹਾ ਹੈ ਕਾਹਦੀ ਲਗਾਤਾਰ ਚੱਲ ਰਿਹਾ ਹੈ ਜੀ ਤੇ ਅਗਲੀ ਰਣਨੀਤੀ ਕੀ ਹੋਊਗੀ ਜੀ ਆ ਪੰਜਵੇਂ ਧਰਨਾ ਚੱਲ ਰਿਹਾ ਤੁਸੀਂ ਗੁਰੂ ਆ ਨਹੀਂ ਨਹੀਂ ਬੈਦ ਦਾ ਦੱਸਿਆ ਕਿ ਅਸੀਂ ਦਾ ਪਰਿਵਾਰ ਦੇ ਨਾਲ ਖੜੇ ਆ ਸਾਡੀ ਪਾਰਟੀ ਪੂਰੀ ਨਾਲ ਪਰਿਵਾਰ ਨਾਲ ਖੜੀ ਹੈ ਤੋਂ ਮੈਂ ਕਹਿਣ ਦਾ ਮਕਸਦ ਇਹ ਹੈ ਕਿ ਰਣਨੀਤੀ ਦਾ ਇਹ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਜੋ ਕਾਤਲਾਂ ਦੇ ਉੱਪਰ ਹੋਣੀ ਚਾਹੀਦੀ ਹੈ ਉਹ ਹੋਣੀ ਚਾਹੀਦੀ ਹੈ ਤੇ ਜੇ ਉਹਨਾਂ ਦੇ ਕਾਤਲਾਂ ਦੇ ਤਹਿਤ ਸਾਡੇ ਹੋਰ ਲੋਕਾਂ ਦੇ ਨਾਮ ਆਉਂਦੇ ਆ ਤਾਂ ਉਹਨਾਂ ਦੇ ਨਾਮ FIR ਵਿੱਚ ਨਾਮ ਜਦ ਹੋਣੇ ਚਾਹੀਦਾ ਸਿੰਘਲਾ ਸਾਹਿਬ ਜਿਵੇਂ ਪਰਨਾਲਾ ਵਿਖੇ ਦਿਨ ਦਿਹਾੜੇ ਨੌਜਵਾਨ ਨੂੰ ਕਿਰਚਾ ਨਾਲ ਕਤਲ ਕਰ ਦਿੱਤਾ ਜਾਂਦਾ ਲੁਧਿਆਣਾ ਵਿਖੇ ਨੌਜਵਾਨ ਨੂੰ ਪ੍ਰਵਾਸੀਆਂ ਵੱਲੋਂ ਮਾਰ ਕੇ ਨਹਿਰ ਦੇ ਵਿੱਚ ਸੁੱਟਿਆ ਜਾਂਦਾ ਫਰੀਦਕੋਟ ਵਿੱਚ ਇੱਕ ਨੌਜਵਾਨ ਨੂੰ ਮਾਰਿਆ ਜਾਂਦਾ ਪੰਜਾਬ ਦਾ ਮਾਹੌਲ ਇੰਨਾ ਖਰਾਬ ਹੋ ਗਿਆ ਇਹਦੇ ਬਾਰੇ ਕੀ ਕਹੋਗੇ ਦੇਖੋ ਇਹ ਬੜੀ ਮਾੜੀ ਗੱਲ ਹੋ ਰਹੀ ਹੈ ਪੰਜਾਬ ਵਾਸਤੇ ਔਰ ਇਸ ਤੋਂ ਪਤਾ ਲੱਗਦਾ ਕਿ ਸਰਕਾਰ ਜਮਾਂ ਫੇਲ ਹੋ ਚੁੱਕੀ ਹੈ ਬੇਰੋਜ਼ਗਾਰੀ ਦੇ ਮੁੱਦੇ ਨੂੰ ਲੈ ਲਓ ਨਸ਼ੇ ਦੇ ਮੁੱਦੇ ਨੂੰ ਲੈ ਲਓ ਅੱਜ ਸਾਡਾ ਨੌਜਵਾਨ ਵਰਗ ਦਾ ਹੌਂਸਲਾ ਇਸ ਕਰਕੇ ਖੁੱਲ ਰਿਹਾ ਕਿ ਉਹਨੂੰ ਵਿਚਾਰੇ ਕੋਲ ਨਾ ਕੋਈ ਕਾਰੋਬਾਰ ਹੈ ਤੇ ਨਸ਼ੇ ਦੇ ਉੱਪਰ ਚ ਪੈ ਜਾਂਦਾ ਹੈ। ਔਰ ਜੇ ਕੋਈ ਚੋਰੀਆਂ ਦੀ ਗੱਲ ਕਰੋ ਤਾਂ ਚੋਰੀਆਂ ਦੇ ਕਿਸੇ ਵਧੇ ਜਾ ਰਹੇ ਆ ਉਹ ਕਿਉਂ ਵਧ ਰਹੇ ਆ? ਕਿਉਂਕਿ ਜਦੋਂ ਕੋਈ ਨਸ਼ੇ ਦੇ ਪੈ ਜਾਂਦਾ ਹੈ ਤੇ ਉਹਨੂੰ ਪੈਸਾ ਨਹੀਂ ਮਿਲਦਾ ਫਿਰ ਉਹ ਚੋਰੀ ਕਰਦਾ ਹੈ ਤੇ ਪੈਸੇ ਮਿਲ ਜਾਂਦੇ ਆ ਫਿਰ ਉਹ ਨਸ਼ਾ ਲੈ ਲੈਂਦਾ। ਤੋਂ ਇਸ ਕਰਕੇ ਦਾ ਕਹਿਣਾ ਜੀ ਕਿ ਪੰਜਾਬ ਦੇ ਵਿੱਚ ਲਾਇਨ ਆਰਡਰ ਹੈ ਜਿਹੜਾ ਬਿਲਕੁਲ ਠੀਕ ਕੰਮ ਕਰ ਰਿਹਾ। ਤੇ ਤੁਸੀਂ ਆਪਣਾ ਵੀ ਕਿਹਾ ਹੈ। ਕੀ ਕਿੰਨੇ ਜਗ੍ਹਾ ਦੇ ਉਪਰ ਦਿਨ ਦਿਹਾੜੇ ਕਤਲ ਹੋ ਗਿਆ ਕੱਲ ਸਹਨੇਚ ਹੋ ਗਿਆ ਪਰਸੋ ਲੁਧਿਆਣੇ ਹੋਇਆ ਬਰਨਾਲੇ ਹੋਇਆ ਦਸ਼ਰ ਵਾਲੇ ਦਿਨ ਤੋਂ ਇਸ ਤੋਂ ਕੀ ਪਤਾ ਲੱਗਦਾ ਹੈ ਕਿ ਇਸ ਦਾ ਇਹਦਾ ਲਾਅਲੈਸਨੈਸ ਹੈ ਕੋਈ ਕੋਈ ਬੰਦਾ ਕੁਸ਼ਮਰਜ਼ੀ ਕਰੀ ਜਾਵੇ ਇਸੇ ਕਰਕੇ ਤਾਂ ਮੈਸੇਸਪੀ ਸਾਹਿਬ ਨੂੰ ਕਿਹਾ ਕਿ ਜਦੋਂ ਤੁਸੀਂ ਜਿਹੜੇ ਪਰਿਵਾਰ ਨੇ ਦੋ ਨਾਮ ਦਿੱਤੇ ਹਨ ਉਹਨਾਂ ਦੀ ਜਦੋਂ ਤੁਸੀਂ ਪੇਰਵਾਹੀ ਕਰੋਗੇ ਤਾਂ ਉਹਨਾਂ ਚ ਜਿਹੜੇ ਸਹੀ ਅਸਲੀ ਲੋਕ ਹੈ ਜਿਹੜੇ ਇਸ ਕਤਲ ਦੇ ਪਿੱਛੇ ਹੈ ਉਹਨਾਂ ਦੀ ਪੇਰਵਾਹੀ ਤੋਂ ਬਾਅਦ ਉਹਨਾਂ ਦੇ ਨਾਮ ਨਾਮਾ ਨੂੰ ਨਾਮਜ਼ਦ ਕਰੋ ਐਫ ਆਈ ਆਰ ਦੇ ਵਿੱਚ ਤਾਂ ਕਿ ਦੱਸਤਾ ਕਿ ਲੋਕਾਂ ਦੇ ਹਸਪਤਾਲ ਸੋਸ਼ਲ ਮੀਡੀਆ 'ਤੇ ਲੋਕਾਂ ਦੇ ਵਿੱਚ ਨਾ ਆ ਰਿਹਾ ਜੀ ਮੌਜੂਦਾ ਦਾ ਵੀ ਉਹਨਾਂ ਉਹਨਾਂ ਦਾ ਹੱਥ ਸਰ ਮੈਂ ਤਾਂ ਕਿਹਾ ਦੇਖੋ ਗੱਲ ਐਸ ਤਰ੍ਹਾਂ ਮੈਂ ਤਾਂ ਪਹਿਲਾਂ ਕਿਹਾ ਕਿ ਜਿਹੜੇ ਲੋਕ ਪਰਿਵਾਰ ਨੇ ਨਾਮਜ਼ਦ ਕਰਵਾਏ ਐਫ ਆਈ ਆਰ ਹੋਈ ਉਹਨਾਂ ਦੀ ਤਹਿਕੀਕਾ 'ਚ ਜਿਨ੍ਹਾਂ ਦਾ ਨਾਮ ਆਉਂਦਾ ਉਹਨਾਂ ਦੇ ਨਾਮ ਨੂੰ ਨਾਮਜ਼ਦ ਕਰਨਾ ਚਾਹੀਦਾ ਹੈ ਭਾਈ ਜੀ ਪਾਰਟੀ ਕਿਸੇ ਗਵਰਨਰ ਨੂੰ ਜਾਂ ਰਾਜਪਾਲ ਨੂੰ ਮਿਲ ਸਕਦੀ ਹੈ ਜੀ ਕੋਈ ਆਉਣ ਵਾਲੇ ਸਮੇਂ ਤੁਹਾਡਾ ਜੋ ਵੀ ਜੋ ਵੀ ਗੱਲ ਕਾਂਗਰਸ ਪਾਰਟੀ ਨੂੰ ਕਰਨ ਦੀ ਲੋੜ ਹੋਊਗੀ ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਉਹ ਦੋਨੋਂ ਜਣੇ ਰਾਤ ਦੇ ਮੇਰੇ ਨਾਲ ਤੇ ਸਾਡੇ ਐਮਐਲਏ ਕਾਲਾ ਢਿੱਲੋ ਜੀ ਦੇ ਨਾਲ ਸੰਪਰਕ 'ਚ ਹੈ ਔਰ ਸਾਡੀ ਪੂਰੀ ਪਾਰਟੀ ਇਸ ਮੁੱਦੇ ਦੇ ਵਿੱਚ ਪਰਿਵਾਰ ਦੇ ਨਾਲ ਹੈ ਔਰ ਇਸ ਸੰਘਰਸ਼ ਦੇ ਨਾਲ ਹਮਲਾ ਜਿਹੜਾ ਹੁਣ ਮੀਟਿੰਗ ਹੋਈ ਆ ਕਮੇਟੀ ਬਣੀ ਉਹਦੇ ਵਿੱਚ ਕੀ ਫੈਸਲਾ ਨਹੀਂ ਉਹ ਤਾਂ ਚਲੋ ਕੀ ਪ੍ਰੋਸੈਸ ਹੋਣਾ ਚਾਹੀਦਾ ਉਹਦਾ ਅਸੀਂ ਆਪਸ ਵਿੱਚ ਡਿਸਕਸ ਕਰਦੇ ਆਂ ਜੀ ਕੀ ਲੱਗਦਾ ਕਿ ਪੁਲਿਸ ਹਾਈ ਤੱਕ ਹੋਣਾ ਚਾਹੀਦਾ ਬਦਨੁਕੀ ਆਮ ਅਪਰਾਧੀ ਨੂੰ ਫੜਨ ਦੀ ਇੰਨਾ ਜ਼ਿਆਦਾ ਸਮਾਂ ਨਹੀਂ ਨਹੀਂ ਦੇਖੋ ਗੱਲ ਹੈ ਕਿ ਕਈ ਵਾਰੀ ਜਿਹੜਾ ਬੰਦਾ ਕਤਲ ਕਰਦਾ ਹੈ ਜਾਂ ਜਿਹੜਾ ਬੰਦਾ ਐਸੀ ਵਾਰਦਾਤ ਕਰਦਾ ਹੈ ਉਹਨੇ ਆਪਣਾ ਪਹਿਲਾਂ ਅਗੇ ਰਾਹ ਬਣਾਇਆ ਹੁੰਦਾ ਹੈ। ਔਰ ਜੇ ਕੱਲ ਰਾਤ ਕੱਲ ਸ਼ਾਮ ਨੂੰ ਇਹ ਕੰਮ ਹੋਇਆ ਤਾਂ ਇੱਕ ਬੰਦੇ ਨੂੰ ਜਿਹਦਾ ਨਾਮ ਲਖਾਇਆ ਉਹਨੂੰ ਫੜ ਲਿਆ ਤੇ ਦੂਜੇ ਵਾਸਤੇ ਐਸਐਸਪੀ ਸਾਹਿਬ ਨੇ ਕਿਹਾ ਸੀ ਕੱਲ ਅਸੀਂ ਇਸ ਗੱਲ ਦੇ ਉੱਪਰ ਪੈਰਵਾਈ ਕਰਾਂਗੇ ਤਾਂ ਅੱਜ ਦੁਪਹਿਰ ਤੋਂ ਬਾਅਦ ਤੱਕ ਦੇਖਦੇ ਹਾਂ ਕਿ ਕੀ ਕੱਲ ਚੱਲਦੀ ਹੈ। ਸਰ ਜਿਵੇਂ ਉਹ ਇੱਕ ਨਿਸ਼ੇੜੀ ਕਿਸਮ ਦਾ ਬੰਦਾ ਲੱਗਦਾ ਵੀ ਉਹਨੇ ਖੁਦ ਹੀ ਇਹਨਾਂ ਸਾਹਿਬ ਅੰਜਾਮ ਆ ਮੈਂ ਤਾਂ ਹੀ ਤਾਂ ਕਿਹਾ ਕਿ ਜੇ ਉਹਨਾਂ ਦੀ ਚੰਗੇ ਤਰੀਕੇ ਨਾਲ ਇੰਟਰੋਗੇਸ਼ਨ ਹੋਊਗੀ ਤੇ ਜਿਹੜੇ ਲੋਕਾਂ ਦਾ ਉਹ ਨਾਮ ਦੇ ਸਰਕਾਰ ਤੇ ਪੁਲਿਸ ਨਾਮਜਤ ਕਰੇ ਤਾਂ ਕਿ ਐਸੇ ਲੋਕ ਹੋਰ ਵਾਰਦਾਤਾਂ ਨਾ ਕਰ ਸਕਣ ਲੋਕਾਂ ਦੇ ਹੌਸਲੇ ਟੁੱਟਣ ਤੇ ਤਾਂ ਜੋ ਆ ਸਾਡੇ ਇੱਕ ਪੱਤਰਕਾਰ ਭਰਾ ਨੇ ਕਿਹਾ ਕਿ ਬਰਨਾਲੇ ਕਤਲ ਹੋ ਗਿਆ ਲੁਧਿਆਣੇ ਕਤਲ ਹੋ ਗਿਆ ਤੇ ਹਰ ਰੋਜ਼ ਕਿਤਨਾ ਕਿਤੇ ਖਬਰ ਆ ਜਾਂਦੀ ਹੈ ਤਾਂ ਉਹ ਸਾਰੀਆਂ ਗੱਲਾਂ ਤਾਂ ਹੀ ਰੁਕਣਗੀਆਂ ਜੇ ਆਪਾਂ ਸਹੀ ਬੰਦਿਆਂ ਨੂੰ ਫੜ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਾਂਗੇ ਸਰ ਇੱਕ ਹਜ਼ਾਰ ਦਰਹ ਕੀ ਬਤੇ ਵੀ ਨਾਮਜ਼ਦ ਹੋਗੇ ਜਿਹੜਾ ਹੁਣ ਸਸਕਾਰ ਆ ਉਹ ਕਿੰਨੇ ਟਾਈਮ ਤੱਕ ਨਹੀਂ ਨਹੀਂ ਉਹ ਮੈਨੂੰ ਨਹੀਂ ਪਤਾ ਵੇ ਉਹ ਤਾਂ ਹਲੇ ਜਦੋਂ ਬੰਦਾ ਫੜਿਆ ਜਾਊਗਾ ਜੋ ਸਬਦੀ ਰਾਏ ਬਣੂਗੀ ਉਸ ਤੋਂ ਬਾਅਦ ਹੀ ਫੈਸਲਾ ਹੋਊਗਾ ਨਾ ਪਰ ਕੁਛ ਕਦਮ ਦੇ ਉੱਤੇ ਪੁਲਿਸ ਸਟੇਸ਼ਨ ਹੈ ਤੇ ਦਿਨ ਦਿਹਾੜੇ ਬੰਦਾ ਕੋਲੀ ਮਾਰ ਕੇ ਚਲਿਆ ਜਾਂਦਾ ਕੀ ਹੋ ਗਿਆ ਕੁਛ ਕਦਮ ਤੇ ਪੁਲਿਸ ਸਟੇਸ਼ਨ ਮੈਂ ਤਾਂ ਯਾਰ ਗੱਲ ਗੱਲ ਤਾਂ ਫੇਲਿਅਰ ਆਫ ਗਵਰਨਮੈਂਟ ਹੈ ਨਾ ਜੀ ਜੀ ਆਲਟੀਮੇਟਲੀ ਇਹ ਸਿਕਲਾਂ ਕਿਉਂ ਹੁੰਦੀਆਂ ਆਉਂਦੀਆਂ ਜਦੋਂ ਲਾਅਲੈਸਨੈਸ ਹੋ ਜੇ ਕਿਸੇ ਬੰਦੇ ਨੂੰ ਕੋਈ ਬੰਦਾ ਕੁਝ ਕਹੇ ਨ ਤਾਹੀਂ ਤਾਂ ਕਹਿੰਨੇ ਵੀ ਇੱਕ ਭਰਾ ਤਾਂ ਚਲੇ ਗਿਆ ਘਟੂ ਘਟ ਇਸ ਤੋਂ ਆਪਾਂ ਇਹ ਸਿੱਖ ਲਈਏ ਕਿ ਜਿਹੜੇ ਬੰਦਿਆਂ ਨੇ ਕਿਰੇਆ ਜਾਂ ਕਿਰਾਇਆ ਉਹ ਸਾਰਿਆਂ ਨੂੰ ਨਾਮਜ਼ਦ ਕਰਕੇ ਉਹਨਾਂ ਦਾ ਤਾਂ ਕਿ ਲੋਕਾਂ ਦੇ ਹੌਸਲੇ ਟੁੱਟਣ ਜਿਵੇਂ ਕਾਤਿਲ ਕਾਤਿਲ ਨੂੰ ਤਾਂ ਨਾਮਜ਼ਦ ਕੀਤਾ ਗਿਆ ਸੀ ਕਾਂਗਰਸ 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 ਪਾਰਟੀ ਭਰੋਸੇ ਦੀ ਜਾਂਚ ਦੇ ਸੰਤੁਸ਼ਟੀ ਦੀ ਕਾਂਗਰਸ ਅਸੀਂ ਤਾਂ ਹਲੇ ਭਾਈ ਗੱਲ ਕਰ ਰਹੇ ਮੈਂ ਤਾਂ ਪਹਿਲੇ ਹੀ ਕਹਿ ਰਿਹਾ ਭਵਿੱਖ ਭਰੋਸੇ ਦੀ ਜਾਂ ਸੰਤੁਸ਼ਟੀ ਦੀ ਗੱਲ ਕੀ ਹੈ ਜਦੋਂ ਉਹ ਤਹਿਕੀਕਾਤ ਕਰਕੇ ਲੋਕਾਂ ਨੂੰ ਸਹੀ ਲੋਕਾਂ ਨੂੰ ਨਾਮਜ਼ਦ ਕਰਨਗੇ ਉਦੋਂ ਬਾਅਦ ਹੀ ਤਸੱਲੀ ਹੋਊਗੀ ਸਭ ਨੂੰ ਹਰ ਰੂਲਿੰਗ ਪਾਰਟੀ ਵਾਲਾ ਹਾਈ ਤੱਕ ਕੋਈ ਆਪਣੇ ਨਮਾਇੰਦਾ ਨਹੀਂ ਭੋਲੇ ਤਾਂ ਇਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਸੋਚ ਕੀ ਹੈ ਇਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਪੰਜਾਬ 'ਚ ਕੋਈ ਚੰਗੇ ਨੌਜਵਾਨ ਜਿਹੜੇ ਲੋਕਾਂ ਦੀ ਆਵਾਜ਼ ਰੱਖਦੇ ਆ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜੇ ਕਤਲ ਹੋ ਜਾਣ ਤਾਂ ਇਸੇ ਕਰਕੇ ਮੌਜੂਦਾ ਪਾਰਟੀ ਦੇ ਲੋਕ ਨਹੀਂ ਬੋਲ ਰਹੇ ਜਾਂ ਮੌਜੂਦਾ ਸਰਕਾਰ ਦੇ ਲੋਕ ਨਹੀਂ ਬੋਲ ਰਹੇ ਜਾਂ ਕੋਈ ਬੰਦਾ ਇਹ ਆ ਕੇ ਨਹੀਂ ਕਹਿ ਰਿਹਾ ਕਿ ਅਸੀਂ ਇਨਸਾਫ ਦਵਾਵਾਂਗੇ ਹਾਂਜੀ ਭਾਈ ਜੀ ਕਾਲਾ ਜੀ ਦਾ ਤੁਹਾਡਾ ਕੀ ਕਹਣਾ ਜਿਹੜਾ ਇਹ ਪੂਰਾ ਇਹ ਕਮੰਦ ਭਾਗਾ ਜਿਹੜਾ ਕਰਨਾ ਕਰਮ ਬਾਬਾ ਬਰੇ ਥੋੜਾ ਸੁਣੋ ਜੇਖੋ ਅਸੀਂ ਅੱਜ ਮੈਂ ਆਪਣੇ ਵੱਡੇ ਭਰਾ ਸਿੰਘਲਾ ਸਾਹਿਬ ਨਾਲ ਜਿੱਥੇ ਜੀ ਪਰਿਵਾਰ ਨਾਲ ਦੁੱਖ ਮਡਾਉਣ ਆਏ ਉੱਥੇ ਅਸੀਂ ਪਰਿਵਾਰ ਨੂੰ ਤੇ ਸਾਰੇ ਉਹਨਾਂ ਦੇ ਸਾਥੀਆਂ ਨੂੰ ਭਰੋਸਾ ਦਿਵਾਇਆ ਕਿ ਅਸੀਂ ਜਿਹੜਾ ਇਸ ਇਨਸਾਫ ਦੀ ਲੜਾਈ ਦੇ ਵਿੱਚ ਉਹਨਾਂ ਨਾਲ ਹੀ ਡਟ ਕੇ ਸਾਥ ਦੇਵਾਂਗੇ ਤੇ ਸਾਡੀ ਪਾਰਟੀ ਦੇ ਸਾਰੇ ਸੀਨੀਅਰ ਆਗੂਆਂ ਬਣੀਓ ਮੇਰੇ ਵੱਲੋਂ ਵੀ ਅਸੀਂ ਜਿਹੜਾ ਐਸਐਸਪੀ ਸਾਹਿਬ ਨਾਲ ਵੀ ਲਗਾਤਾਰ ਸੰਪਰਕ ਦੇ ਵਿੱਚਾਂ ਵੀ ਉਹ ਬੰਦਿਆਂ ਨੂੰ ਜਲਦੀ ਫੜ ਕੇ ਜਿਹੜਾ ਪਰਿਵਾਰ ਨੂੰ ਜਲਦੀ ਇਨਸਾਫਤਵਾਜ ਜਾਵੇ ਔਰ ਜਿਹੜਾ ਉਹਨਾਂ ਦਾ ਪੁਲਿਸ ਦਾ ਜੋ ਕਹਿਣਾ ਹੈ ਉਹ ਹੈ ਕਿ ਜੋ ਪਰਿਵਾਰ ਨੇ ਸਾਨੂੰ ਦੋ ਬੰਦੇ ਨੇ ਨਾਮ ਲਖਾਏ ਆ ਉਹ ਬੰਦਿਆਂ ਦਾ ਸੀ ਪਰਚਾ ਦਰਜ ਕਰਤਾ ਦੋ ਦੋ ਤਿੰਨ ਬੰਦੇ ਅਨਨੌਨ ਲਖਾਏ ਨੇ ਤੇ ਇੱਕ ਬੰਦਾ ਉਹ ਜੋ ਰੈਕਟ ਹੋ ਗਿਆ ਇੱਕ ਦੀ ਉਹਨਾਂ ਨੇ ਭਰੋਸਾ ਦਿਵਾਇਆ ਹੁਣੇ ਜਦੋਂ ਸਿੰਘਲਾ ਸਾਹਿਬ ਨੇ ਗੱਲ ਕੀਤੀ ਵੀ ਜਲਦੀ ਉਹਨੂੰ ਅਸੀਂ ਜਿਹੜਾ ਫੜਨ ਦਵਾਂਗੇ ਚਲੋ ਸਭ ਗਵਾਹ ਉਹਦੇ ਫੜਨ ਤੋਂ ਬਾਅਦ ਹੀ ਜਿਹੜੀ ਜਿਹੜੀ ਅਗਲੀ ਪੀਸ ਨੇ ਕਲੀਅਰ ਹੋਣੀ ਹੈ ਜਦੋਂ ਉਹਦੀ ਇੰਟਰੋਗੇਸ਼ਨ ਹੋਊ ਇਸ ਕਾਤਲ ਦੇ ਪਿੱਛੇ ਕਿਹੜੇ ਲੋਕਾਂ ਦਾ ਹੱਥ ਚਲੋ ਸਭ ਟਾਈਮ ਕੰਟਰੋਲ ਦੇ ਸਵਾਲ ਖੜੇ ਕੀਤੇ ਜਾ ਰਹੇ ਨੇ ਪਰਿਵਾਰ ਤੇ ਵੀ ਐਨਕਾਊਂਟਰ ਨਾ ਕੀਤਾ ਜਿਹੜਾ ਕਟਕਟ ਜਾਂਚ ਪੜਤਾਲ ਦੇ ਲਈ ਗ੍ਰਿਫਤਾਰੀ ਕੀਤੀ ਜਾਵੇ ਕੀ ਦੇਖੋ ਐਸਐਸਪੀ ਨੇ ਤਾਂ ਜਿਹੜਾ ਹੁਣ ਆਪਾਂ ਪੁਲਿਸ ਨੂੰ ਕਹਿ ਸਕਦੇ ਹਾਂ ਤੇ ਉਹਨਾਂ ਇਸ ਗੱਲ ਦਾ ਭਰੋਸਾ ਦਿਵਾਇਆ ਸਾਨੂੰ ਵੀ ਅਸੀਂ ਉਹਨੂੰ ਜਲਦੀ ਜਿਹੜਾ ਤੁਹਾਡੇ ਸਾਹਮਣੇ ਤੁਹਾਨੂੰ ਖਬਰ ਦੇਵਾਂਗੇ ਉਹਨੂੰ ਅਰੈਸਟ ਕਰਾਂਗੇ ਚਲੋ ਸਭ ਗਵਾਂਢ ਹਲਕੇ ਤੋਂ ਚਰਨੀ ਚੰਨੀ ਮਫਲ ਇਲੈਕਸ਼ਨ ਲੜੇ ਆ ਜੀ ਪਰ ਕਾਂਗਰਸੀ ਇੱਕ ਕਤਲ ਹੁੰਦਾ ਸਰਪੰਚ ਦਾ ਸਾਬਕਾ ਕਰਮਚਾਰਕ ਦਾ ਪਰ ਹਜੇ ਤੱਕ ਚੰਨੀ ਸਾਹਿਬ ਇੱਥੇ ਪਹੁੰਚੇ ਨਹੀਂ ਕਿ ਉਹਨਾਂ ਦਾ ਕੀ ਮੰਨਦਾ ਨਹੀਂ ਸੀ ਕਿ ਇੱਥੇ ਪਹੁੰਚਣਾ ਚੰਨੀ ਸਾਹਿਬ ਵੀ ਆਉਣਗੇ ਪੂਰੀ ਲੀਡਰਸ਼ਿਪ ਸਾਡੇ ਸੰਪਰਕ ਦੇ ਵਿੱਚ ਹੈ ਥੋੜਾ ਪਹਿਲਾਂ ਪਰਿਵਾਰ ਦੇ ਨਾਲ ਜਿਹੜੀ ਗੱਲਬਾਤ ਕਰਨੀ ਜ਼ਰੂਰੀ ਸੀ ਵੀ ਪਰਿਵਾਰ ਦੀ ਮੰਗ ਕੀ ਅਸ਼ਾ ਕੀ ਹੈ ਜਦੋਂ ਕੋਈ ਸਿੰਗਲਾ ਸਾਹਿਬ ਵੀ ਆਏ ਸੀ ਐਸੇ ਨਹੀਂ ਅਸੀਂ ਕਿਸੇ ਨੌਜਵਾਨ ਦੀ ਲਾਹਤ ਤੇ ਰਾਜਨੀਤੀ ਕਰਨਾ ਚਾਹੁੰਦੇ ਸਾਡਾ ਮਕਸਦ ਸਿਰ ਪਰਿਵਾਰ ਨੂੰ ਸਾਫ ਕਰਵਾਉਂਦਾ ਹੈ ਕਿ ਜਿਹੜੀ ਸੰਗੜੀ ਅਗਲੀ ਲਾਈਨ ਹੈ ਜੈਕਸ਼ਨ ਉਹ ਪਰਿਵਾਰ ਜਾਂ ਜਿਹੜੀ ਕੋਈ ਕਮੇਟੀ ਵਿਰੋਧ ਬਣਾ ਕੇ ਦਊ ਅਸੀਂ ਪਿੱਛੋ ਰਹਿ ਕੇ ਉਹਨਾਂ ਦਾ ਇਸ ਇਨਸਾਫ ਦੀ ਲੜਾਈ ਦੇ ਵਿੱਚ ਪੂਰਾ ਸਹਿਯੋਗ ਦਾਂ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ ਹੈ ਕਿ ਲਾਹਵ ਸਿੰਘ ਉਗੋ ਕੇ ਨਾਲ ਜਿਹੜੀ ਵੈਹਸ ਹੋਈ ਸੀ ਉਹਦਾ ਇਹ ਹੀ ਘਰਨਾਮਾ ਸੀ ਦੇਖੋ ਸੋਸ਼ਲ ਮੀਡੀਆ ਤੇ ਹਰ ਇੱਕ ਬੰਦੇ ਦੇ ਆਪਣੇ ਆਪਣੇ ਵਿਚਾਰ ਹੈ ਪਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਅਸੀਂ ਕੋਈ ਵੀ ਜਿਹੜੀ ਹੋਸੀ ਪੋਲਟਿਕਸ ਜਿਹੜੀ ਇਦਾਂ ਦੀ ਕਿਸੇ ਨੌਜਵਾਨ ਦੇ ਦਾਸਤ ਨਹੀਂ ਕਰਨਾ ਚਾਹੁੰਦੇ ਤੇ ਜਦੋਂ ਅੱਗੇ ਇਨਵੈਸਟੀਗੇਸ਼ਨ ਹੋਊਗਾ ਤਾਂ ਸਭ ਕੋ ਸਾਹਮਣੇ ਆ ਜਾਊਗਾ ਜੇ ਇਨਵੈਸਟੀਗੇਸ਼ਨ ਨਹੀਂ ਸਹੀ ਹੋਊਗਾ ਪਰ ਪਾਲੀ ਤਸਲੀ ਨਾ ਹੁੰਦਾ ਅਸੀਂ ਉਹ ਜੀ ਲੜਾਈ ਗੜਾਂਗੇ ਥੀ ਦਾ ਫਸਾ